ਸਾਹਮਣੇ ਹੁੰਦਾ, ਆਹ ਪਾ ਲੈਣੀ ਆ, ਆਹ ਪਾ ਜਾਂਦੀ ਆ ਤੇ ਆਹ ਪਾਰਟੀ ਦੇ ਟਾਈਮ ਤੇ ਪਾ ਲਾਂਗੇ ਫਿੱਕਾ ਜਿਹਾ। ਚੱਲ ਜਿਹੜਾ ਹੈ ਪਾ ਲਾਂਗੇ, ਕੋਈ ਗੱਲ ਨਹੀਂ। ਕੁੜੀਏ, ਪਾਣੀ ਲੈ ਕੇ ਆ ਜੇ ਪੀਣਾ ਥੋੜਾ ਜਿਹਾ ਪੁੱਤ। ਕੁੜੀਏ, ਤੂੰ ਸੂਟ ਪਾ ਲੈ, ਇੱਕ ਪਾ ਲੈ ਤੇ ਦੂਜੇ ਪਾਰਟੀ ਜੋਗੇ ਰੱਖ ਲਈਂ।
ਹਾਂ।
ਜਿਹੜਾ ਪਾਰਟੀ ਪਾਉਣਾ ਉਹ ਵਿੱਚ ਪਾ ਲੈ। ਫੇਰ ਨਾ ਟਾਈਮ ਲੱਗ ਜਾਂਦਾ, ਲੀੜੇ ਲੂੜੇ ਸੰਭਾਲੇ ਹੋਣਗੇ ਨਾ ਤੇ ਫੇਰ ਕੋਈ ਗੱਲ ਨਹੀਂ। ਓਦਾਂ ਤਾਂ ਆਪਾਂ ਝੱਟ ਠਹਿਰ ਕੇ ਟੁਰਨਾ ਤੇ ਕੱਪੜਾ ਲੀੜਾ ਸਿਲੈਕਟ ਕਰ ਲੈ ਜਿਹੜਾ ਤੂੰ ਪਾਉਣਾ।
ਸਮਝ ਨਹੀਂ ਆਉਂਦੀ ਬੀਬੀ ਵੀ।
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਮੈਂ ਕਿਹੜਾ ਪਾਵਾਂ।
ਤੂੰ ਨਾ ਪਾ ਲਾ, ਫਿੱਕਾ ਜਿਹਾ ਵਾ ਸੋਹਣਾ।
ਹਾਂ, ਮੈਂ ਕਿਹਾ ਚੱਲ ਮੈਂ ਆਹ ਪਾ ਲੈਣੀ ਆ, ਉਹ ਚੱਲ ਪਾਰਟੀ 'ਚ ਪਾ ਲਾਂਗੀ।
ਹਾਂ, ਇਹ ਸ਼ਾਮ ਨੂੰ ਪਾ ਲਈਂ ਭਲਾ ਪਾ।
ਹਾਂ।
ਮੈਨੂੰ ਵੀ ਦੱਸ ਦੇ, ਮੈਂ ਤਾਂ ਆਪ ਨਹੀਂ ਸਮਝ ਆਉਂਦੀ ਵੀ ਕਿਹੜਾ ਪਾਵਾਂ।
ਤੂੰ ਪੁੱਤ ਜਿਹੜਾ ਮਰਜ਼ੀ ਪਾ ਲੈ, ਆਹ ਪਾ ਲੈ ਤੂੰ।
ਅੱਛਾ, ਆਹ ਪਾ ਲਾਂ।
ਹਾਂ, ਇੱਕ ਜਿਹੜਾ ਉੱਥੇ ਪਾਉਣਾ ਨਾ, ਉਹ ਵਧੀਆ ਜਿਹਾ ਰੱਖ ਲੈ ਆਪਦਾ।
ਹਾਂ, ਵੀ ਬੈਗ 'ਚ ਪਾ ਲੈ ਬਾਕੀ ਤਾਂ ਸਾਰੇ ਕੱਪੜੇ।
ਸਾਰਾ ਕੁਝ ਸਾਂਭ ਲੈ, ਇਹ ਨਾ ਹੋਵੇ ਆਪਾਂ ਨੂੰ ਉੱਥੇ ਜਾ ਕੇ ਕੋਈ ਲੋੜ ਪਵੇ, ਟੁਰ ਤਾਂ ਆਪਾਂ ਪੈਣਾ ਝੱਟ ਨੂੰ।
ਹਾਂ, ਵੀ ਤੁਰ।
ਮੁੰਡਾ ਆਇਆ ਸੀ ਗੁਆਂਢੀਆਂ ਦਾ।
ਅੱਛਾ, ਕੀ ਕਹਿੰਦਾ ਸੀ?
ਤੇ ਉਹਨਾਂ ਨੇ ਤਾਂ ਜਾਣਾ ਨਹੀਂ।
ਅੱਛਾ।
ਤੇ ਉਹ ਕਹਿੰਦਾ, ਬੇਬੇ ਮੈਨੂੰ ਵੀ ਲਈ ਚੱਲੀਂ।
ਠੀਕ ਹੈ।
ਤੇ ਮੈਂ ਹਾਂ ਕਰ ਬੈਠੀ ਆਂ। ਚੱਲ ਨਿਆਣਾ ਭਾਈ ਚੱਲਾਂਗੇ।
ਹਾਂ, ਚੱਲ ਭਾਈ ਚੱਲਾਂਗੇ, ਗੱਡੀ ਤੇ ਜਾਣਾ, ਆਪਣਾ ਕੀ ਲਾਗੇ ਬੈਠਾ ਜਾਊ।
ਹਾਂ, ਬੈਠਾ ਜਾਏਗਾ। ਉਹਦਾ ਮੈਨੂੰ ਵੀ ਟੈਲੀਫੋਨ ਕੀਤਾ ਸੀ ਤੇ ਉਹਦੇ ਮਾਂ ਪਿਓ ਨੇ ਨਹੀਂ ਜਾਣਾ।
ਠੀਕ ਹੈ।
ਤੇ ਉਹ ਕਹਿੰਦਾ ਮੈਨੂੰ ਵੀ ਲੈ ਜਾ, ਤੇ ਮੈਂ ਕਿਹਾ ਚੱਲ ਕੋਈ ਨਾ, ਵਿੱਚ ਥਾਂ ਵੇਖਾਂਗੇ, ਲੈ ਜਾਂਗੇ। ਤੇ ਮੁੰਡੇ ਨੂੰ ਟੈਲੀਫੋਨ ਕਰ, ਆ ਜਾ।
ਹਾਂ, ਮੈਂ ਲਾਉਣੀ ਆ, ਗੱਡੀ ਤੋਂ ਆ ਗਿਆ ਤਾਂ ਆਇਆ ਹੀ ਨਹੀਂ ਗਾ ਅਜੇ।
ਕਵੇਲਾ ਬਹੁਤ ਹੋ ਗਈ।
ਹਾਂ, ਨਹੀਂ ਨਹੀਂ, ਆ ਮੈਂ ਲਾਉਣੀ ਆ ਫੋਨ।
ਹਾਂ, ਜੇ ਕਵੇਲੇ ਅੱਪੜਾਂਗੇ ਤੇ ਕੀ ਫਾਇਦਾ, ਅਗਲੇ ਰੋਟੀ ਪਾਣੀ ਦਾ ਬਣਾਉਣਾ, ਕੋਈ ਇੰਤਜ਼ਾਮ ਕਰਨਾ ਭਾਈ, ਕਿੰਨੇ ਜਣੇ ਆਉਣੇ।
ਹੋਰ।
ਕਈ ਵਾਰੀ ਕਿਸੇ ਕੋਲ ਹੁੰਦਾ, ਕਿਸੇ ਕੋਲ ਨਹੀਂ ਹੁੰਦਾ।
ਹਾਂ, ਸਹੀ ਗੱਲ ਬੀਬੀ ਤੇਰੀ।
ਲਾ ਉਹਨੂੰ ਫੋਨ ਤੇ ਛੇਤੀ ਚੱਲੀਏ।
ਆਹੋ ਬੀਬੀ, ਮੈਂ ਲਾਉਣੀ ਫੋਨ ਤੇ, ਆ ਮੈਂ ਸੂਟ ਲੈ ਚੱਲੀ ਤੇ ਤਿਆਰ ਹੋਣ ਲੱਗੀ ਆਂ ਮੈਂ। ਹਾਂ। ਤੇ ਤੂੰ ਵੀ ਪਾ ਲੈ ਕੱਪੜੇ।
ਮੈਂ ਵੀ ਆ ਪਾਉਣੀ ਆ ਤੇ ਬਦਲ ਕੇ ਹਾਂ, ਇਹ ਤਾਂ ਪਾ ਹੀ ਹੋਣਾ ਛੇਤੀ ਨਾਲ।
ਬੀਬੀ ਤਿਆਰ ਤੇ ਫੇਰ ਮੈਂ ਹਾਂ, ਹਾਂ, ਮੈਂ ਲਾਉਣੀ ਫੋਨ। ਹੈਲੋ, ਹਾਂ, ਕਿੱਥੇ ਹੈਗੇ ਜੇ ਤੁਸੀਂ? ਹਾਂ, ਬੀਬੀ ਬੋਲੀ ਜਾਂਦੀ, ਬੀਬੀ ਕਹਿੰਦੀ ਟਾਈਮ ਨਾਲ ਚੱਲੀਏ। ਹਾਂ, ਛੇਤੀ ਆ ਜਾਓ ਨਾ ਮਾੜਾ ਜਿਹਾ, ਫਿਰ ਤੈਨੂੰ ਪਤਾ ਬੀਬੀ ਦਾ ਸੁਭਾਅ ਉਹੋ ਜਿਹਾ। ਹਾਂ, ਫਿਰ ਬੋਲਣ ਲੱਗ ਜਾਊਗੀ ਉਹ। ਹਾਂ, ਚਲ ਠੀਕ ਹੈ, ਫਿਰ ਛੇਤੀ ਆ ਜਾਓ ਮਾੜਾ ਜਿਹਾ, ਟਾਈਮ ਵਾਹਵਾ ਹੋ ਗਿਆ। ਹਾਂ, ਅਸੀਂ ਤਾਂ ਕੱਪੜੇ ਲੀੜੇ ਪਾਉਣ ਲੱਗੇ ਆਂ, ਵੀ ਮੰਮੀ ਵੀ ਪਾਉਣ ਲੱਗੀ, ਮੈਂ ਵੀ ਪਾਉਣ ਲੱਗੀ। ਤੁਸੀਂ ਆ ਜਾਓ, ਤੁਹਾਨੂੰ ਵੀ ਉਡੀਕੀ ਜਾਂਦੇ ਅਸੀਂ। ਹਾਂ, ਚਲ ਠੀਕ ਆ, ਜਲਦੀ ਆ ਜਾਓ ਮਾੜਾ ਜਿਹਾ। ਹਾਂ।
ਕੁੜੀਏ, ਲਾਇਆ ਫੋਨ?
ਹਾਂ ਬੀਬੀ, ਲਾ, 10 ਮਿੰਟਾਂ ਨੂੰ ਆਉਣਾ ਤੇ ਤੁਸੀਂ ਤਿਆਰ ਹੋ ਜਾਓ। ਤੇ ਮੈਂ ਤੇ ਤਿਆਰ ਹੀ ਹਾਂ, ਉਹ ਕਹਿੰਦਾ।
ਤੇ ਜਦੋਂ ਪਾਣੀ ਨਿਬੜ ਗਿਆ, ਬੋਲ ਜਾਣਾ।
ਹਾਂ, ਆਪਾਂ ਤਿਆਰ ਹੋ ਜਾਂਦੇ ਨਾ, ਓਨਾ ਚਿਰ ਨੂੰ ਆ।
5 ਮਿੰਟ ਉਡੀਕਣਾ, ਨਹੀਂ ਤਾਂ ਮੈਂ ਤਾਂ ਜਾਣਾ ਹੀ ਨਹੀਂ।
ਮੈਂ ਵੀ ਅਜੇ ਬਾਜ਼ਾਰੋਂ ਸਮਾਨ ਜਿਹਾ ਫੜਨਾ ਸੀਗਾ ਤੇ ਕਵੇਲਾ ਹੀ ਹੋ ਗਿਆ।
ਹਾਂ, ਬਸ ਟਾਈਮ ਹੋ ਗਿਆ। ਜੇ ਭਾਈ ਨਹੀਂ ਜਾਣਾ ਤਾਂ ਅੱਧੀ ਰਾਤ ਜਾਣ ਦਾ ਕੋਈ ਫਾਇਦਾ ਨਹੀਂ, ਮੈਂ ਨਹੀਂ ਜਾਣਾ ਮੁੜ।
ਨਹੀਂ ਨਹੀਂ, ਚੱਲ 10 ਕੁ ਮਿੰਟ ਹੀ ਆ, 10 ਕੁ ਮਿੰਟ।
10 ਮਿੰਟ ਦਾ 5 ਮਿੰਟ ਵੇਖਾਂਗਾ, ਮੈਂ ਜਾਣਾ ਨਹੀਂ ਗਾ ਮੁੜ ਕੇ, ਮੈਂ ਕੱਪੜੇ ਲਾਹ ਦੇ ਫਿਰ ਨਾ ਮੈਨੂੰ ਆਖਿਆ।
ਕੱਪੜੇ ਕੁਪੜੇ ਕੋਈ ਨਹੀਂ, ਮੈਂ ਚਾਹ ਚੂਹ ਬਣਾਉਣੀ, ਉਹ ਆਉਂਦਾ, ਚਾਹ ਚੂਹ ਪੀਣੀ, ਤੈਨੂੰ ਪਤਾ ਤਾਂ ਉਹਨੇ ਮੰਗਣੀ ਮੰਗਣੀ।
ਫਿਰ ਮੈਂ ਨਹੀਂ ਜਾਣਾ। ਠੀਕ ਆ।
ਤੇ ਪਾ ਲੈ ਕੱਪੜੇ, ਛੇਤੀ ਤਿਆਰ ਹੋ ਜਾ, ਮੂੰਹ ਪਾਉਣੀ।
ਆਏ ਪੁੱਤ, ਮੈਂ ਤਿਆਰ ਹੋ ਗਈ, ਤੂੰ ਪਾ ਲੈ ਕੱਪੜੇ, ਮੈਂ ਚਾਹ ਬਣਾ ਕੇ ਰੱਖਦੀ।
ਪਾ ਲਓ, ਨਹੀਂ ਭਾਈ ਮੈਂ ਕੱਪੜੇ ਤੰਗੀ।
ਚਾਹ ਰੱਖਣੀ ਆ।
ਯਾਰ ਕਿਵੇਂ ਕਰੀਏ ਯਾਰ, ਪੁੱਛੀਏ ਕਿ ਨਾ ਪੁੱਛੀਏ ਯਾਰ? ਯਾਰ ਹੁਣ ਮੰਮੀ ਨੇ ਕਿਹਾ ਯਾਰ ਪੁੱਛ ਹੀ ਆਉਂਦੇ ਆ, ਪਰ ਜੇ ਜਵਾਬ ਦੇ ਤਾਂ ਇਹਨਾਂ ਦਾ ਕੀ ਜਾਣਾ, ਮੇਰੀ ਬੇਇੱਜ਼ਤੀ ਹੋ ਗਈ ਯਾਰ। ਚੱਲ ਯਾਰ ਬੇਇੱਜ਼ਤੀ ਨੂੰ ਕੀ ਆ, ਪੁੱਛ ਆ ਫਿਰ ਹੋਰ ਕੀ ਆ। ਯਾਰ ਉਹਨਾਂ ਦੀ ਬੁੱਢੀ ਅੱਗੇ ਇੰਨੀ ਅੜਬ ਆ ਯਾਰ, ਉਹ ਤਾਂ ਮੈਨੂੰ ਨਹੀਂ ਲਈ ਜਾਂਦੀ ਸੀ। ਹੁਣ ਮੈਂ ਉਹਨਾਂ ਨੂੰ ਜਾ ਕੇ ਕੀ ਕਵਾਂ, ਮੇਰੀਆਂ ਭੈਣਾਂ ਨੂੰ ਵੀ ਵਿੱਚ ਬਿਠਾ ਲੈ ਚੱਲੋ। ਹੁਣ ਮੰਮੀ ਚਲੀ ਗਈ, ਮੇਰੇ ਗਲ 'ਚ ਫਾਹਾ ਪਾ ਕੇ ਚਲੀ ਗਈ ਲੈ। ਹੁਣ ਮੈਂ ਦੱਸੋ ਕੀ ਕਰਾਂ? ਪਰ ਨਹੀਂ ਯਾਰ, ਦੂਜੇ ਪਾਸੇ ਸੋਚਿਆ ਜਾਵੇ ਭੈਣਾਂ ਵੀ ਨਿੱਕੀਆਂ, ਹੁਣ ਉਹ ਵੀ ਕਿੱਥੇ ਜਾਣ। ਚੱਲ ਪੁੱਛ ਲੈਨੇ ਆ, ਮਰਜ਼ੀ ਆ ਫਿਰ ਅਗਲਿਆਂ ਦੀ ਅੱਗੇ, ਹੋਰ ਕੀ ਇਸ ਤਰ੍ਹਾਂ। ਯਾਰ ਹੁਣ ਮੈਂ ਪੁੱਛਾਂ ਕਿ ਨਾ ਪੁੱਛਾਂ ਯਾਰ? ਕੀ ਯਾਰ, ਇਹ ਤਾਂ ਚਲੇ ਗਏ ਮੰਮੀ ਹੁਣੇ ਤੇ ਮੈਨੂੰ ਫਸਾ ਗਏ ਯਾਰ। ਯਾਰ ਬੁੱਢੀ ਅੜਬ ਜੀ, ਅੜਬ ਜਿਹਾ ਉਹਦਾ ਸੁਭਾਅ ਯਾਰ, ਹੁਣ ਮੈਂ ਪੁੱਛਾਂ ਉਹਨੂੰ ਕਿ ਨਾ ਪੁੱਛਾਂ ਯਾਰ? ਬੋਲੇ ਨਾ ਅੱਗੋਂ, ਮੇਰੀ ਫਿਰ ਬੇਇੱਜ਼ਤੀ ਹੋ ਜਾਣੀ ਆ। ਚੱਲ ਛੱਡ ਯਾਰ, ਮਾਤਾ ਵਾ, ਛੱਡ ਪਰਾਂ, ਪੁੱਛ ਹੀ।
ਬੇਬੇ ਤਾਂ ਸੁੱਤੀ ਪਈ, ਹਰ ਬੂਹਾ ਕਿੰਨੇ ਖੜਕਾਇਆ, ਵੇਖ ਹੀ ਲੈਣੀ। ਚੱਲ ਉਹਨੂੰ ਪਈ ਰਹਿਣ ਦੇ, ਝੱਟ ਫੇਰ ਬੋਲੇਗੀ, ਨਹੀਂ ਤਾਂ ਵੇਖਦੀ ਹਾਂ। ਕੌਣ ਆਣੇ, ਕੌਣ ਏ? ਕਿਵੇਂ ਆਇਆ ਪੁੱਤ?
ਕਹਿੰਦਾ ਇੱਥੇ ਤੁਸੀਂ ਹਜੇ ਤੱਕ ਤਿਆਰ ਹੀ ਨਹੀਂ ਹੋਏ ਗੇ।
ਹਾਂ, ਹੋਣਾ ਹੈ ਤਿਆਰ, ਉਹ ਗੱਡੀ ਲੈਣ ਗਿਆ, ਧੋਣ ਗਿਆ ਹੋਇਆ ਸੀ ਤੇ ਗੱਡੀ ਲੈਣ ਗਿਆ ਹੋਇਆ, ਤਾਂ ਨਹੀਂ ਤਿਆਰ ਹੋਇਆ।
ਅੱਛਾ, ਮੈਨੂੰ ਨਾ ਤੁਹਾਡੇ ਨਾਲ ਇੱਕ ਕੰਮ ਜਿਹਾ ਸੀਗਾ।
ਅੱਛਾ, ਤੇ ਅੰਦਰ ਆ ਜਾ, ਗਰਮੀ ਬੜੀ ਹੈ ਇੱਥੇ।
ਅੱਛਾ, ਚੱਲ।
ਹਾਂ, ਅੰਦਰ ਬਹਿ ਕੇ ਗੱਲ ਕਰ। ਹੌਲੀ ਹੌਲੀ ਆ, ਬੇਬੇ ਸੁੱਤੀ ਪਈ ਹੈ, ਬੇਬੇ ਬੋਲ ਬੋਲ ਕੇ ਹੁਣ ਸੁੱਤੀ, ਲੜ ਲੁੜ ਕੇ ਸੁੱਤੀ, ਹੌਲੀ ਹੌਲੀ ਆਵੀਂ।
ਠੀਕ।
ਹਾਂ, ਬਹਿ ਜਾ ਪੁੱਤ ਇੱਥੇ। ਹੁਣ ਦੱਸ ਕਿਵੇਂ ਆਇਆ?
ਉਹ ਨਾ ਗੱਲ ਇਸ ਤਰ੍ਹਾਂ ਸੀਗੀ ਵੀ ਉਹ ਨਾ ਮੇਰਾ ਡੈਡੀ ਤਾਂ ਵੀ ਉਹਨਾਂ ਨੇ ਤਾਂ ਜਾਣਾ ਨੀਗਾ। ਅੱਛਾ। ਉਹ ਨਾ ਡੈਡੀ ਤਾਂ ਗਏ ਹੋਏ ਕੰਮ ਤੇ। ਅੱਛਾ। ਤੇ ਉਹਨਾਂ ਨੇ ਤਾਂ ਜਾਣਾ ਨੀਗਾ।
ਠੀਕ ਆ।
ਤੇ ਰਾਤੀ ਨਾ ਸਾਡੇ ਨਾ ਮਰਗ ਹੋ ਗਈ। ਅੱਛਾ। ਤੇ ਮੰਮੀ ਨੂੰ ਨਾ ਅਰਜੈਂਟਲੀ ਉੱਥੇ ਜਾਣਾ ਪੈ ਗਿਆ।
ਕੀ ਹੋਇਆ ਸੀਗਾ?
ਉਹ ਕੁਛ ਨਹੀਂ, ਮੇਰੀ ਨਾ ਮੰਮੀ ਦੇ ਨਾ ਚਾਚੇ ਦਾ ਮੁੰਡਾ ਸੀਗਾ। ਅੱਛਾ। ਉਹਨੂੰ ਖੂਨ ਵੂਨ ਲੱਗਦਾ ਹੁੰਦਾ ਸੀਗਾ ਹਰ ਮਹੀਨੇ, ਤੇ ਉਹ ਨਾ ਵੀ ਪੂਰਾ ਹੋ ਗਿਆ, ਉੱਥੇ ਜਾਣਾ ਪਿਆ ਫਿਰ।
ਹਾਂ, ਮਾੜਾ ਹੀ ਹੋਇਆ।
ਹਾਂ, ਤੇ ਮੈਂ ਤੁਹਾਨੂੰ ਕਹਿਣਾ ਸੀਗਾ ਵੀ ਮੇਰੀਆਂ ਭੈਣਾਂ ਵੀ ਸੀਗੀਆਂ। ਅੱਛਾ। ਵੀ ਮੈਨੂੰ ਤਾਂ ਤੁਸੀਂ ਲੈ ਕੇ ਜਾਣਾ ਹੀ ਜਾਣਾ ਜੀ, ਉਹ ਵੀ ਨਾਲ ਚੱਲਣਾ। ਮੰਮੀ ਕਹਿੰਦੀ ਸੀਗੀ ਵੀ ਉਹ ਐਮਪੀ ਸਮਝ ਲੂਗੀ ਵੀ ਕੁੜੀਆਂ ਕੱਲੀਆਂ ਕਿੱਥੇ ਰਹਿਣਾ, ਵੀ ਉਹਨਾਂ ਨੂੰ ਵੀ ਨਾਲ ਲੈ ਜਾਓ।
ਤੈਨੂੰ ਪਤਾ ਥਾਂ ਤਾਂ ਓਨੀ ਕੁ, ਇੱਕ ਤੇ ਇੱਕ ਤੈਨੂੰ ਪਤਾ ਬੀਬੀ ਦਾ ਵੀ ਸੁਭਾਅ ਉਹੋ ਜਿਹਾ, ਬੋਲਦੀ ਪਈ ਆ। ਤੈਨੂੰ ਪਤਾ ਵਾ ਵੀ ਬਾਈ ਦਾ ਤੇਰੇ ਦਾ ਵੀ ਉਹੋ ਜਿਹਾ ਸੁਭਾਅ ਵਾ, ਤੇ ਤੂੰ ਕੱਲਾ ਕਹਿੰਦਾ ਸੀ ਮੈਂ ਜਾਣਾ ਵਾ, ਤੇ ਹੁਣ ਤੂੰ ਆਪਣੀਆਂ ਭੈਣਾਂ ਵੀ ਦੋਵੇਂ ਤਿਆਰ ਕੀਤੀ ਬੈਠੀ।
ਉਹ ਨਹੀਂ, ਉਹ ਸਾਡੀ ਮੇਰੀ ਨਹੀਂ ਗਲਤੀ ਕੋਈ, ਉਹ ਨਾ ਰਾਤੀ ਨਾ ਮਰਗ ਹੋ ਗਈ ਨਾ। ਗੱਲ ਇਸ ਤਰ੍ਹਾਂ ਸੀਗੀ ਵੀ ਮੰਮੀ ਤਾਂ ਮੇਰੀ ਚਲੀ ਗਈ ਹੁਣ, ਹਨਾ, ਵੀ ਉਹ ਜੇ ਮਰ ਕੇ ਨਾ ਹੋਈ ਹੁੰਦੀ ਤਾਂ ਮੰਮੀ ਮੇਰੀ ਨੇ ਰਹਿਣਾ ਸੀ ਘਰੇ ਤੇ ਮੇਰੀਆਂ ਭੈਣਾਂ ਨੇ ਵੀ ਘਰੇ ਰਹਿਣਾ ਸੀ ਫਿਰ ਉਹਨਾਂ ਨਾਲ।
ਹਾਂ।
ਹੁਣ ਉਹ ਤਾਂ ਚਲੇ ਗਏ, ਹੁਣ ਭੈਣਾਂ ਕੱਲੀਆਂ ਘਰੇ ਆ।
ਚੱਲ ਕੋਈ ਨਹੀਂ, ਤੇਰਾ ਭਾਈ ਆ ਜਾਂਦਾ ਤੇ ਫਿਰ ਮੈਂ ਉਹਨੂੰ ਪੁੱਛ ਲੈਣੀ।
ਨਹੀਂ ਆਂਟੀ, ਐ ਨਾ ਕਰੋ, ਬਾਈ ਨੂੰ ਪੁੱਛਣਾ ਨਹੀਂ, ਰਿਕੁਐਸਟ ਹੀ ਆ ਵੀ ਲੈ ਚੱਲੋ ਮੇਰੀਆਂ ਭੈਣਾਂ ਨੂੰ ਵੀ। ਹੁਣ ਤਾਂ ਰੱਬ ਨੇ ਨਾਲੇ ਤੁਹਾਡੀ ਸੁਣ ਲਈ, ਤੁਸੀਂ ਏਡੀ ਵੱਡੀ ਗੱਡੀ ਲੈ ਆਂਦੀ।
ਹਾਂ, ਚੱਲ ਕੋਈ ਨਹੀਂ, ਮੈਂ ਤੇਰੇ ਬਾਈ ਨੂੰ ਕਹੂੰਗੀ, ਬੈਠੀਆਂ ਜਾਂਦੀਆਂ ਵਿੱਚ ਸਾਡਾ ਕੀ ਲੈਣਾ।
ਠੀਕ ਆ, ਹੁਣ ਮੈਂ ਲੈ ਆਵਾਂ ਫਿਰ ਭੈਣਾਂ ਨੂੰ?
ਹਾਂ, ਲੈ ਆ ਜਾ ਤੂੰ ਭੈਣਾਂ।
ਚੱਲ ਆ ਫਿਰ, ਮੈਂ ਕਰਾ ਕੇ ਤਿਆਰ ਜਿਹਾ ਹੋਣਾ।
ਹਾਂ, ਲੈ ਆ ਤੂੰ।
ਠੀਕ।
ਮੈਂ ਕਹਿ ਤਾਂ ਬੈਠੀ ਹਾਂ ਤੇ ਜੇ ਉਹਨੇ ਵੀ ਮੇਰੇ ਨਾਲ ਬੋਲਿਆ ਕਿ ਬੀਬੀ ਬੋਲਦੀ ਪਈ, ਤੇ ਉਹ ਵੀ ਮੇਰੇ ਨਾਲ ਬੋਲਣ ਲੱਗ ਜਾਏ, ਫਿਰ ਬਣੇਗਾ ਕੀ? ਚੱਲ ਵੇਖੀ ਜਾਊ, ਨਿਆਣੀਆਂ ਹੈਗੀਆਂ, ਚੱਲ ਬੈਠੀਆਂ ਜਾਣਗੀਆਂ, ਚਾਰ ਗੱਲਾਂ ਹੀ ਸੁਣ ਲਾਂਗੇ, ਬੀਬੀ ਦੀਆਂ ਸੁਣਨੇ, ਉਹਦੀਆਂ ਸੁਣ, ਚੱਲ ਕੋਈ ਨੀ।
ਯਾਰ ਟਾਈਮ ਹੀ ਬੜਾ ਹੋ ਗਿਆ ਨਾ, ਤਾਂ ਉਹਨੇ ਕੰਜਰ ਨੇ ਟਾਈਮ ਲਾਤਾ ਯਾਰ। ਅੱਜ ਤਾਂ ਬੇਬੇ ਬਹੁਤ ਜਵਾਬ ਕੇ ਕੀਤਾ ਕੀ ਕਰਨਾ। ਤੂੰ ਐਂ ਕਰ ਮੱਠਾ, ਛੇਤੀ ਕਰ ਲੈ, ਇਹਨੇ ਵੱਲ ਚੱਲ, ਨਹੀਂ ਤਾਂ ਐਵੇਂ ਫਿਰ ਫਾਇਦਾ ਕੋਈ ਨਹੀਂਗਾ। ਚੱਲ ਚੱਲ ਚੱਲ, ਚੱਲ ਨਹੀਂ ਵਾਹਿਗੁਰੂ ਤੇਰੀ ਤੇ।
ਆ ਗਏ ਨਾ, ਤੁਹਾਡਾ ਟਾਈਮ ਲੱਗ ਗਿਆ ਜੀ ਹੁਣ। ਤੁਹਾਨੂੰ ਪਤਾ ਨਾ ਬੀਬੀ ਬੋਲ ਬੋਲ ਕੇ ਤੇ ਸੌਂ ਗਈ ਹੁਣ, ਮੇਰੇ ਨਾਲ ਬੋਲੀ ਪਤਾ ਕਿੰਨਾ ਵਾ।
ਯਾਰ ਫਿਰ ਚੱਲ ਮੈਨੂੰ ਵੀ ਜਾਣ ਦਾ, ਮੈਨੂੰ ਵੀ ਪਤਾ ਵੀ ਆਪਾਂ ਜਾਣਾ ਹੈ।
ਸਵੇਰੇ ਤੇ ਤੁਸੀਂ ਗੱਡੀ ਤੇ ਆਈ ਜਾਂਦੇ ਜੇ।
ਨਹੀਂ, ਉਹ ਪੈਸੇ ਨਹੀਂ ਦੇਣੇ ਸੀ ਆਪਾਂ ਗੱਡੀ ਦੇ, ਤੇ ਉਹਨਾਂ ਨੇ ਚੱਕਰ ਪਾ ਲਿਆ। ਚੱਲ ਕੋਈ ਨਹੀਂ ਯਾਰ, ਉਹਦਾ ਘੜਾ ਲੇਟ ਸੀ। ਤੂੰ ਐਂ ਕਰ, ਕੋਈ ਨਹੀਂ, ਫਿਰ ਛੇਤੀ ਕਰ ਲੈਨੇ ਆ, ਤੇ ਤੂੰ ਪਾਣੀ ਤਾਂ ਲਿਆ, ਪਾਣੀ ਤਾਂ ਪੀ ਕੇ ਜਾ।
ਤੇ ਬਹਿ ਜਾਓ ਅੰਦਰ।
ਯਾਰ ਟਾਈਮ ਤਾਂ ਵਾਪਸ ਹੋ ਗਿਆ।
ਆਹ ਲਓ ਪਾਣੀ। ਤੁਸੀਂ ਹੁਣ ਆਪੇ ਮਨਾਓ ਬੀਬੀ ਨੂੰ, ਮੈਂ ਨਹੀਂ ਮਨਾਉਣਾ ਗਾ, ਭਾਵੇਂ ਬੋਲ ਬੋਲ ਕੇ ਸੁੱਤੀ ਹੋ। ਆਹੋ।
ਯਾਰ ਜਾਂਦੇ ਹੀ ਰਹਿਣਾ ਆਪਾਂ।
ਆਦਾ ਆਦਾ ਆਪੇ ਕੱਢੋ, ਮੈਂ ਨਹੀਂ ਕੱਢਣਾ ਕੁੱਢਣਾ ਗਾ। ਮੈਨੂੰ ਪਤਾ ਕਿੰਨੀਆਂ ਗੱਲਾਂ ਸਹਿਣੀਆਂ ਪੈਂਦੀਆਂ ਵਾ।
ਹੁਣ ਮੈਂ ਕਰਾਂ ਕੀ ਯਾਰ, ਉਹਨਾਂ ਭਾਈਆਂ ਨੇ ਜਿਹੜਾ ਟਾਈਮ ਹੀ ਜਵਾਬ ਦਿੱਤਾ ਸੀ ਨਾ, ਫਿਰ ਮੇਰਾ ਕੀ ਕਸੂਰ?
ਤੇ ਮੈਂ ਫੋਨ ਵੀ ਲਾ ਕੇ ਕਿਹਾ ਕਿ ਮਾੜਾ ਜਿਹਾ ਜਲਦੀ ਆ ਜਾਓ, ਤੁਸੀਂ ਆਏ ਹੀ ਨਹੀਂ ਗੇ ਫੇਰ।
ਚੱਲ ਹੁਣ ਐਂ ਵੀ ਸਵੇਰ ਦਾ ਤਾਂ ਨਿਬੜ ਗਿਆ ਹਨਾ, ਤੇ ਆਪਾਂ ਹੁਣ ਐਂ ਕਰਦੇ ਆਂ ਵੀ ਅੱਧੇ ਘੰਟੇ ਨੂੰ ਆਪਾਂ ਚੱਲਦੇ ਆਂ।
ਠੀਕ ਆ।
ਤੇ ਮੈਂ ਤਾਂ ਤਿਆਰ ਹੀ ਆਂ, ਤੇ ਮੈਂ ਬੇਬੇ ਨੂੰ ਹੁਣੇ ਮਨਾਉਣਾ।
ਹਾਂ।
10 ਮਿੰਟ ਮੈਨੂੰ ਮਾੜਾ ਜਿਹਾ ਹਵਾ ਲੈ ਲੈਣ ਦੇ, ਮੈਂ ਤਾਂ ਅੱਗੇ ਬਹੁਤ ਉਹਨਾਂ ਨੂੰ ਆਇਆ।
ਤੇ ਉਹਨਾਂ ਦਾ ਟਾਈਮ ਲੱਗ ਗਿਆ, ਫਿਰ ਘਰਦਿਆਂ ਵੀ ਸੋਚਿਆ ਕਰੋ ਵੀ ਆਪਾਂ ਜਾਣਾ ਵਾ।
ਉਹ ਜਾਣਾ ਤਾਂ ਹੈਗਾ।
ਤੇ ਬੀਬੀ ਪਤਾ ਕਿਹਦੀ ਆ ਕਿ ਵੀ ਬੀਬੀ ਆ, ਵੀ ਮਿੰਟਾਂ ਦੇ ਤੈਨੂੰ ਪਤਾ ਗੁੱਸਾ ਕਰ ਲੈਂਦੀ ਉਹ, ਕਿਸੇ ਦੀ ਨਹੀਂ ਉਹ ਸੁਣਦੀ, ਫਿਰ ਗੁੱਸਾ ਕਰ ਲਵੇ ਤਾਂ ਪਤਾ ਮੇਰੇ ਨਾਲ ਕਿੰਨਾ ਗੁੱਸੇ ਹੋਈ, ਬੋਲਣ ਹੀ ਨਹੀਂ, ਅੱਗੋਂ ਕੋਈ ਗੱਲ ਸੁਣਦੀ ਨਹੀਂ ਗੀ।
ਚੱਲ ਕੋਈ ਗੱਲ ਨਹੀਂ, ਛੱਡ ਖੜਾ, ਤੂੰ ਛੱਡ ਆ।
ਹਾਂ।
ਟਰੇ ਰੱਖ ਉੱਥੇ ਜਾ ਕੇ।
ਹੁਣ ਤੂੰ ਉੱਥੇ ਜਾ ਕੇ ਤੇ ਵੀ ਕੱਪੜੇ ਤੁਹਾਡੇ ਪਾਏ, ਤਿਆਰ ਹੋਏ, ਮੈਂ ਬੀਬੀ ਨੂੰ ਮਨਾ ਲਓ ਜਾ ਕੇ ਤੇ ਫਿਰ ਆਪਾਂ ਮਾੜੀ ਜਲਦੀ ਚਲੇ ਜਾਈਏ।
ਚੱਲ ਤੂੰ ਐਂ ਘੁੱਟ ਕੇ ਚਾਹ ਬਣਾ ਦੇ, ਤੈਨੂੰ ਪਤਾ ਤਾਂ ਹੈਗਾ ਚਾਹ ਬਣਾਉਣੀ।
ਹਾਂ, ਚਾਹ ਬਣਾਉਣੀ ਆ।
ਹੈਂ?
ਯਾਰ ਹੁਣ ਮੈਂ ਕੀ ਕਰਾਂ, ਬੇਬੇ ਨੂੰ ਕਹਿਣਾ, ਬੇਬੇ ਦਾ ਬਹੁਤ ਸੁਭਾਅ ਆ, ਪਰ ਮਨਾ ਕੋਈ ਨਹੀਂ ਹੁੰਦਾ, ਮਾਂ ਹੀ ਐ, ਮਾਵਾਂ ਦਾ ਬੋਲਦੀਆਂ ਰਹਿੰਦੀਆਂ। ਸੁਣ ਲਾਂਗੇ ਦੋ ਬੋਲ, ਉਹਦੀਆਂ ਦੁਆਵਾਂ ਨਾਲ ਤੁਰੇ ਫਿਰਦੇ। ਤੂੰ ਐਂ ਕਰ, ਪਹਿਲਾਂ ਨਾ ਚਾਹ ਲੈ ਆ ਘੁੱਟ ਕੁ ਬਣਾ ਕੇ, ਫੇਰ ਹੀ ਮੈਂ ਬੇਬੇ ਕੋਲ ਜਾਊਂਗਾ। ਜੇ ਮੈਂ ਪਹਿਲਾਂ ਕਹਿਣਾ, ਉਹਨੇ ਕਹਿਣਾ ਹੁਣ ਤੈਨੂੰ ਚਾਹ ਦੀ ਪੈ ਗਈ ਐ, ਚਾਹ ਨਹੀਂ ਤੂੰ ਪੀ ਉੱਥੇ ਜਾ ਕੇ ਪੀਣੀ ਐ, ਇਹਨੂੰ ਬੋਲੂਗਾ। ਚੰਗਾ ਘੁੱਟ ਕੁ ਬਣਾ ਚਾਹ, ਠੀਕ ਐ?
ਚਲੀਏ ਅੱਗੇ, ਮਹਾ ਜੰਦਰਾ ਲੱਗਾ ਵਾ, ਤੂੰ ਲੇਟ ਕਰੀ ਜਾਂਦੀ ਆ।
ਮੈਂ ਕਿੱਥੇ ਨਹੀਂ ਕੀਤਾ, ਤੂੰ ਪੱਗ ਬੰਨ੍ਹ ਕੇ ਤੇ
ਚੱਲ ਚਲੀਏ ਹੁਣ, ਅੱਗੇ ਇੰਨਾ ਲੇਟ ਹੋਏ ਪਏ ਆ।
ਚਲੋ ਫਿਰ।
ਤੈਨੂੰ ਤੜਕੇ ਦਾ ਕਹੀ ਉਹਨਾਂ, ਛੇਤੀ ਤਿਆਰ ਹੋ ਜਾਓ, ਛੇਤੀ ਤਿਆਰ ਹੋ ਜਾਓ।
ਤੂੰ ਚਾਹ ਨਹੀਂ ਲੈ ਕੇ ਆਈ?
ਚਾਹ ਲੈ ਕੇ ਆਈ ਹੁਣ ਮੈਂ।
ਹੈਂ?
ਚਾਹ ਹੁਣ ਧਰ ਕੇ ਆਈ ਮੈਂ, ਤੇ ਤੂੰ ਹੁਣ ਬੈਠਾ ਹੈ, ਬੀਬੀ ਨੂੰ ਮਨਾ ਮਨੂ ਲੈ।
ਚੱਕਰ ਪਤਾ ਕੀ, ਮੈਨੂੰ ਚਾਹ ਪੀ ਲੈਣ ਦੇ। ਜੇ ਮੈਂ ਚਾਹ ਤੋਂ ਪਹਿਲਾਂ ਗਿਆ ਤੇ ਨਾ ਉਹਨੇ ਕਹਿਣਾ ਹੁਣ ਤੈਨੂੰ ਚਾਹ ਦੀ ਪੈ ਗਈ ਤੈਨੂੰ।
ਹਾਂ ਵੀ ਨਹੀਂ ਦੇਣੀ ਫਿਰ ਤੈਨੂੰ ਚਾਹ। ਪਤਾ ਕਿੰਨਾ ਉਹ ਕਹਿੰਦੀ ਆਪਦਿਆਂ ਤੇ ਜਾਣਾ ਹੁੰਦਾ ਤਾਂ ਮਿੰਟਾਂ 'ਚ ਤਿਆਰ ਹੋ ਜਾਂਦੇ ਨੇ, ਐਂ ਚਲੇ ਜਾਂਦੇ ਨੇ। ਹੈਂ, ਤੁਹਾਡੀ ਗਲਤੀ ਆ, ਤੁਸੀਂ ਫਿਰ ਨਹੀਂ ਸਮਝਦੇ, ਜੇ ਤੁਸੀਂ ਸਮਝ ਜਾਓ ਤਾਂ।
ਯਾਰ ਗਲਤੀ ਕਾਹਦੀ? ਹੁਣ ਮੇਰੀ ਗੱਲ ਸੁਣ ਵੀ ਬੰਦਾ ਜੇ ਮਾੜਾ ਮੋਟਾ ਕਿਤੇ ਲੇਟ ਹੋ ਜੇ ਫਿਰ ਕਿੱਡੀ ਗੱਲ ਐ।
ਮੈਨੂੰ ਤਾਂ ਪਤਾ ਨਾ ਚੱਲ, ਤੇ ਹੁਣ ਬੀਬੀ ਦਾ ਸੁਭਾਅ ਹੀ ਬਣਿਆ ਪਿਆ ਨਾ।
ਤੜਕੇ ਦੇ ਕਦੋਂ ਦੀ ਆ ਲੱਗੇ ਹਨਾ ਆ ਲਈ ਨਹੀਂ ਤੂੰ ਐਂਟੀ ਕਹਿੰਦੇ ਨਵੀਂ ਗੱਡੀ ਨਹੀਂ।
ਨਾ।
ਹਾਂ, ਗੱਡੀ ਤਾਂ ਸੋਹਣੀ ਆ, ਅੱਜ ਆਪਾਂ ਆਪਾਂ ਇਹਦੇ 'ਚ ਹੀ ਅੱਜ ਬਹਿ ਕੇ ਜਾਣਾ।
ਐਡੀ ਵੱਡੀ ਵੀ ਆ ਨਾਲੇ। ਸੱਚੀ?
ਤੇ ਹੋਰ, ਚੱਲ ਆਏ ਚਲੀਏ।
ਚਲੋ ਚਲੋ।
ਚੱਲ, ਤੇ ਇੱਕ ਗੱਲ ਮੇਰੀ ਸੁਣ ਲਓ, ਅੰਦਰ ਜਾ ਕੇ ਕਿਸੇ ਨੇ ਭਕਾਈ ਨਹੀਂ ਮਾਰਨੀ ਗੀ, ਅਗਲੇ ਕਹਿਣਗੇ ਏਡੇ ਇਹਨਾਂ ਦੇ ਗੰਦ ਜਵਾਕ ਆ, ਥੋੜਾ ਹੈ ਨਾ ਇੱਜ਼ਤ ਨਾਲ ਰਹਿਣਾ, ਠੀਕ ਹੈ ਨਾ? ਚਲੋ।
ਹੁਣ ਤੁਹਾਨੂੰ ਪਤਾ ਹੈ ਵੀ ਬੀਬੀ ਐਵੇਂ ਦਾ, ਤਾਂ ਤੁਸੀਂ ਚੁੱਪ ਕਰ ਜਾਓ, ਚਾਹ ਪੀ ਲਓ ਤੇ ਬੀਬੀ ਨੂੰ ਮਨਾ ਲਓ। ਤੇ ਆਪਾਂ ਨੂੰ ਕਵੇਲਾ ਅੱਗੇ ਬੜੀ ਹੋਈ ਪਈ, ਬੀਬੀ ਤਾਂ ਤਪੀ ਪਈ ਅੱਜ ਵੀ ਇਹ ਕਵੇਲੇ ਤੁਰਦੇ ਨੇ।
ਚੱਲ ਮੈਂ ਕੋਈ ਨਹੀਂ ਮਨਾ ਲੂੰਗਾ। ਤੇ ਹਲੀ ਯਾਰ ਉਹਨਾਂ ਦੇ ਮੁੰਡੇ ਨੇ ਵੀ ਆਉਣਾ ਸੀਗਾ, ਉਹ ਬੀਬੀ ਨੇ ਮੈਨੂੰ ਕੱਲ ਦੱਸਿਆ, ਕਹਿੰਦੀ ਨਾ ਬੀਬੀ ਨੂੰ ਕਹਿੰਦੇ ਕੱਲ ਮੈਨੂੰ ਕਹਿੰਦੀ ਵੀ ਉਹਨਾਂ ਦਾ ਨਾ ਮੁੰਡਾ ਆਇਆ ਸੀਗਾ।
ਆਹੋ।
ਤੇ ਉਹਨਾਂ ਨੇ ਉਹਦੇ ਮੰਮੀ ਡੈਡੀ ਨੂੰ ਕੀਤਾ ਸੀ ਫੋਨ। ਤੇ ਡੈਡੀ ਉਹਦਾ ਤੈਨੂੰ ਪਤਾ ਕੰਮ ਤੇ ਰਹਿੰਦਾ ਹੈ, ਹਨਾ, ਤੇ ਉਹ ਮਾਂ ਉਹਦੀ ਵੀ ਨਹੀਂ ਵੀ ਘੱਟ ਰਿਸ਼ਤੇਦਾਰੀ ਥੋੜੀ ਜਿਹੀ ਆਪਣੀ ਤਾਂ ਫਿਰ, ਹਨਾ।
ਹਾਂ।
ਤੇ ਉਹ ਮੁੰਡਾ ਕਹਿੰਦਾ, ਮਾਤਾ ਮੈਨੂੰ ਕਹਿੰਦੀ, ਉਹ ਕਹਿੰਦੇ ਮੈਨੂੰ ਲੈ ਜਾ, ਜੇ ਇਕੱਲਾ ਹੀ ਹੈਗਾ ਮੈਂ। ਤੇ ਉਹਨੂੰ ਮੁੰਡੇ ਨੂੰ ਵੀ ਲੈ ਕੇ ਆਉਣਾ।
ਮੁੰਡਾ ਆਇਆ ਸੀਗਾ ਘਰੇ।
ਅੱਛਾ, ਆਇਆ ਸੀ?
ਹਾਂ, ਤੇ ਉਹ ਕਹਿੰਦਾ ਸਾਡੇ ਮਰਗ ਹੋ ਗਈ ਕੋਈ।
ਅੱਛਾ, ਨਹੀਂ ਜਾਣਾ ਉਹਨੇ ਮਤਲਬ?
ਵੀ ਮੇਰੀ ਮੰਮੀ ਗਈ ਚਲੀ ਮਰਗ ਤੇ।
ਹਾਂ।
ਤੇ ਉਹਦਾ ਡੈਡੀ ਗਿਆ ਕੰਮ ਤੇ, ਤੇ ਉਹ ਦੋਵੇਂ ਭੈਣਾਂ ਏ ਘਰੇ, ਇੱਕ ਨਿੱਕੀ ਤੇ ਇੱਕ ਵੱਡੀ, ਛੋਟੀ ਜਿਹੀ ਹੈਗੀ।
ਆਹੋ, ਮੈਨੂੰ ਪਤਾ ਜਿਹੜੀਆਂ ਉਹ ਫਿਰਦੀਆਂ ਹੁੰਦੀਆਂ।
ਤੇ ਉਹ ਕਹਿੰਦਾ ਵੀ ਮੈਨੂੰ ਨਾਲ ਲਈ ਜਾਓ ਪਾਰਟੀ ਤੇ।
ਯਾਰ ਹੁਣ ਅਸੀਂ ਉੱਥੇ ਪਿੰਡ ਇਕੱਠਾ ਕਰਕੇ ਲੈ ਕੇ ਜਾਣਾ ਵੀ ਉੱਥੇ ਕਿਹਨੂੰ ਕਿਹਨੂੰ ਅਸੀਂ ਲੈ ਚੱਲੀਏ? ਗੱਡੀ ਮੰਨ ਲਾ ਲਈ, ਇਹਦਾ ਮਤਲਬ ਇਹ ਥੋੜਾ ਵੀ ਸਾਰਿਆਂ ਨੂੰ ਅਸੀਂ ਇਕੱਠਾ ਕਰਕੇ।
ਚੱਲ ਕੋਈ ਨੀ, ਨਿਆਣੀਆਂ ਹੈਗੀਆਂ, ਆਪਣਾ ਕੀ ਲੈਣ ਗਈਆਂ ਹੈਂ, ਵਿੱਚ ਬੈਠੀਆਂ ਜਾਣਗੀਆਂ।
ਵੈਸੇ ਤਾਂ ਚੱਲ ਖਾਣਾ ਤਾਂ ਉਹਨੇ ਉੱਥੇ ਹੀ ਹੈ, ਉਹਨਾਂ ਦਾ ਹੀ ਹੈ, ਆਪਣਾ ਕੀ ਹੈ ਨਾ।
ਹਾਂ।
ਪਰ ਤੈਨੂੰ ਬੇਬੇ ਦਾ ਵੀ ਸੁਭਾਅ ਯਾਰ, ਬੇਬੇ ਨੂੰ ਪਤਾ ਇਹ ਗੱਲ ਦਾ?
ਨਾ, ਬੀਬੀ ਨੂੰ ਨਹੀਂ ਪਤਾ ਗਾ, ਉਹ ਮੇਰੇ ਕੋਲ ਆਇਆ ਸੀ ਤੇ ਬੀਬੀ ਸੁੱਤੀ ਪਈ ਸੀ।
ਅੱਛਾ, ਸੁੱਤੀ ਪਈ ਸੀ?
ਹਾਂ, ਬੀਬੀ ਸੁੱਤੀ ਪਈ ਸੀ।
ਤੇ ਉਹਨੂੰ ਐ ਨਾ ਵੀ ਕੁੜੀਆਂ ਨੂੰ ਲੇਟ ਨਾ ਕਰ ਦੇਵੇ।
ਹਾਂ, ਨਹੀਂ ਨਹੀਂ, ਲੇਟ ਨਹੀਂ ਕਰਦਾ। ਮੈਂ ਉਹਨੂੰ ਕਿਹਾ ਸੀ ਕੋਈ ਨਹੀਂ, ਤਿਆਰ ਕਰਕੇ ਤੇ ਆਪਾਂ ਕਹਿ ਦਾਂਗੇ ਮਾੜਾ ਜਿਹਾ ਵੀ ਛੇਤੀ।
ਮੈਂ ਤਾਂ ਚਾਹ ਪੀ ਕੇ ਨਾ ਮੈਂ ਬੇਬੇ ਨੂੰ ਮਨਾਉਣਾ, ਤੇ ਜੇ ਹੁਣ ਉਹ ਲੇਟ ਹੋ ਗਏ ਤੇ ਫਿਰ ਕੌਣ ਜ਼ਿੰਮੇਵਾਰ ਹੈ?
ਨਹੀਂ ਲੇਟ ਹੁੰਦੇ, ਆਪਾਂ 10 ਕੁ ਮਿੰਟ ਹੀ ਵੇਖਣਾ, 5 ਮਿੰਟ ਹੁਣ। ਮੈਂ ਕਿਹਾ ਚਾਹ ਚੂਹ ਪੀਂਦਿਆਂ ਨੇ ਤੇ ਤੁਸੀਂ ਆ ਜਿਆ ਜੇ।
ਤੇ ਤੂੰ ਜਿਹਨੂੰ ਕਿਹਨੂੰ ਤੁਸੀਂ ਜ਼ਬਾਨ ਫੜਾ ਵੀ ਸਾਡੇ ਨਾਲ ਚੱਲਦੇ ਰਹਿ ਜੇ।
ਚੱਲ ਮਾਰੀ ਵਿਚਾਰੇ ਇੰਨਾ ਕਰਦੇ ਪਏ ਨੇ ਤੇ ਆਂਟੀ ਤੁਹਾਡੀ ਗੱਡੀ ਬੜੀ ਸੋਹਣੀ ਕਹਿੰਦਾ, ਐਡੀ ਵੱਡੀ ਤੁਸੀਂ ਗੱਡੀ ਲਿਆਂਦੀ ਜੇ।
ਇਹ ਨਹੀਂ ਗੱਲ। ਚੱਲ ਯਾਰ, ਤੂੰ ਐ ਕਰਦੇ ਆ, ਫਿਰ ਐਵੇਂ ਨਾ ਬਦਅਸੀਸਾਂ ਦੇਣਗੇ ਹਨਾ, ਨਿੱਕੇ ਨਿੱਕੇ ਜਵਾਕ ਆ ਕੁੜੀ ਹੈ।
ਹਾਂ, ਛੋਟੇ ਛੋਟੇ ਜਵਾਕ।
ਤੇ ਚੱਲ ਲੈ ਚੱਲਦੇ ਆ ਆਪਾਂ ਨਾਲ, ਉੱਥੇ ਆਪਣਾ ਕੀ ਖਾਣਾ ਉਹਨਾਂ ਨੇ।
ਹਾਂ।
ਤੇ ਤੂੰ ਹੁਣ ਚਾਹ ਦਾ ਨਾ ਭੁੱਲ ਜਾ, ਚਾਹ ਤਾਂ ਜਾ ਕੇ ਵੇਖ ਲੈ ਤੂੰ।
ਹਾਂ, ਸਹੀ ਗੱਲ। ਹਾਂ, ਚਾਹ ਚੇਤਾ ਹੀ ਭੁੱਲ।
ਉਹ ਛੇਤੀ ਜਾ, ਬਾਲਾ ਬੁਲਾ ਆ ਗਿਆ ਹੋਣਾ।
ਹਾਂ, ਬੀਬੀ ਨੂੰ ਮਨਾ ਲਾ, ਚਾਹ ਪੀ ਲਾ ਘੁੱਟ।
ਹਾਂ, ਤੂੰ ਛੇਤੀ ਲਿਆ ਚਾਹ।
ਹਾਂ, ਚੱਲ ਨਿਆਣੀਆਂ ਵਿਚਾਰੀਆਂ ਬੈਠੀਆਂ ਜਾਣਗੀਆਂ।
ਤੈਨੂੰ ਦਿਮਾਗ ਨੀ ਤੇਰਾ ਕੰਮ ਕਰ, ਛੇਤੀ ਜਾ ਕੇ ਤੂੰ ਲੈ ਆ। ਤੂੰ ਚਾਹ ਨੂੰ ਉਬਾਲੇ ਆ, ਗੱਲਾਂ ਲੱਗੀ ਹੋਈ ਕਦੋਂ। ਮੇਰਾ ਅੱਗੇ ਦਿਮਾਗ ਸਵੇਰ ਦਾ ਖਰਾਬ ਕੀਤਾ ਪਿਆ ਯਾਰ। ਇੱਕ ਉਹਨਾਂ ਨੂੰ ਮੈਂ ਲਾਉਣਾ ਫੋਨ, ਉਹ ਆਉਂਦੇ ਜਵਾਕ ਜਦ।
ਕਰਕੇ ਰਹਿਣਾ, ਠੀਕ ਆ।
ਆ ਗਏ ਜੀ?
ਹਾਂਜੀ ਹਾਂਜੀ ਹਾਂਜੀ।
ਹਾਂ, ਬਹਿ ਜਾਓ ਉੱਥੇ ਬੈਠ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹਾਂ, ਆਪਾਂ ਜਾਣੀ ਹੁਣ, ਦੱਸ ਦਿਓ।
ਨਹੀਂ ਨਹੀਂ, ਬਸ ਬਸ।
ਵੇਖ ਲਓ, ਬਣਾ ਲੈਣੀ ਆ।
ਨਹੀਂ ਨਹੀਂ, ਬਸ।
ਹਾਂ, ਤੇ ਆ ਹੀ ਆਪਾਂ ਜਾਣੇ ਹੁਣ, ਚੰਗਾ। ਹਾਂ, ਬੈਠ ਚੱਕ।
ਤੁਹਾਨੂੰ ਇੱਕ ਵਾਰੀ ਫਿਰ ਸਮਝਾਈ ਜਾਣਾ, ਉੱਥੇ ਜਾ ਕੇ ਕਿਸੇ ਨੇ ਮੱਛਰਨਾ ਨਹੀਂ, ਐਵੇਂ ਭਕਾਈ ਨਹੀਂ ਮਾਰਨੀ ਗੀ, ਐਵੇਂ ਅਗਲਿਆਂ ਨੂੰ ਇਰੀਟੇਟ ਨਾ ਕਰੀ ਜਾਏ ਜੇ, ਸਮਝ ਲੱਗ ਗਈ ਨਾ?
ਨਹੀਂ। ਨਹੀਂ ਨਹੀਂ ਵੀਰੇ।
ਬਾਪ ਦਾ ਲੱਗ ਜਾ ਕੇ ਬਹਿ ਜਾਣਾ, ਅੱਜ ਦਾ ਦਿਨ ਹੋ ਗਿਆ ਵਾ, ਫਿਰ ਕੱਲ ਤੋਂ ਕਿਤੇ ਘਰੇ ਹੀ ਬਹਿਣਾ ਵਾ। ਬਾ ਉੱਥੇ ਜਾ ਕੇ ਮੱਛਰਨਾ ਨਹੀਂ ਕਿਸੇ ਨੇ ਵੀ।
ਬਹਿ ਜਾ, ਬਹਿ ਜਾ, ਪਾਣੀ ਤੇ ਖਾ ਲੈ, ਚੰਗਾ। ਹਾਂ, ਬਹਿ ਮੇਰੇ ਕੋਲ।
ਮਸਾਂ ਹੀ ਬੜੀ ਚਾਹ ਤੇਰੀ ਯਾਰ।
ਤੇ ਹੋਰ ਨੂੰ ਜਵਾਕ ਜੀ ਆ ਗਏ ਸੀ ਤੇ ਤਾਂ ਕਰਕੇ ਉਹਨਾਂ ਦੇ ਆਂਟੀ ਤੇ ਆਂਦੇ ਜਵਾਕ ਆ ਗਏ।
ਆ ਗਏ ਹੋ?
ਹਾਂ, ਆ ਗਏ, ਉਹ ਬਾਹਰ ਬੈਠੇ ਹੋਏ ਆ। ਹਾਂ, ਤੇ ਮਾੜਾ ਜਲਦੀ ਪੀ ਲਓ ਤੇ ਆਏ ਮੈਂ ਬਾਜ਼ਾਰ ਦਾ ਸਮਾਨ ਵੀ ਲੈਣਾ ਏ।
ਯਾਰ ਤੂੰ ਹਲੀ ਬਾਜ਼ਾਰ ਤੂੰ ਕਾਹਦਾ ਰੁਕਣਾ, ਇੰਨਾ ਟਾਈਮ ਹੈ ਨਹੀਂਗਾ ਸਾਡੇ ਕੋਲੇ।
ਲੈ ਕਿਉਂ ਨਹੀਂ ਟਾਈਮ ਹੈਗਾ? ਮੈਂ ਸਮਾਨ ਤਾਂ ਲੈਣਾ ਹੀ ਬੀਬੀ ਨੂੰ, ਬੀਬੀ ਵੀ ਬੋਲਦੀ ਤੈਨੂੰ ਕਿ ਤੂੰ ਬੋਲਦਾ ਵਾ।
ਤੇ ਤੂੰ ਪਹਿਲਾਂ ਨਹੀਂ ਤੇਰੇ ਤੋਂ ਲਿਆ ਜਾਂਦਾ ਸਮਾਨ?
ਤੇ ਪਹਿਲਾਂ ਕੋਈ ਨਹੀਂ ਐਵੇਂ ਹੁੰਦਾ, ਪਰ ਥੋੜਾ ਬਹੁਤਾ ਚੇਤਾ ਭੁੱਲ ਗਈ।
ਲੈ, ਤੇ ਹੁਣ ਟਾਈਮ ਕਿੰਨਾ ਹੋ ਗਿਆ ਹੁਣ?
ਕੋਈ ਨਹੀਂ ਹੁੰਦਾ, 10 ਮਿੰਟ ਹੀ ਲੱਗਣੇ ਸਾਰੇ, ਮੈਂ 10 ਮਿੰਟਾਂ 'ਚ ਲੈ ਕੇ ਤੇ ਫਿਰ ਆਪਾਂ ਜਾ।
ਯਾਰ ਨਹੀਂ, ਉੱਥੇ ਟਾਈਮ ਲੱਗ ਜਾਣਾ।
ਕੋਈ ਨਹੀਂ ਹੁੰਦਾ, ਲੱਗ ਜਾਵੇ ਲੱਗਦਾ।
ਇਹ ਕੋਈ ਗੱਲ ਥੋੜਾ ਯਾਰ, ਤੂੰ ਪਹਿਲਾਂ ਬਣਾ ਲਿਆ ਕਰ ਸਮਾਨ। ਹਾਂ,
ਚੱਲ ਕੋਈ ਨਹੀਂ, ਮੈਂ ਥੋੜਾ ਚੇਤਾ ਭੁੱਲ ਗਿਆ ਸਮਾਨ ਤਾਂ ਉਹ ਤਾਂ ਜ਼ਰੂਰੀ ਲੈਣਾ ਹੈ।
ਚੱਲ ਹੁਣ ਗੱਲ ਇਹ ਹੈ ਵੀ ਮੈਂ ਨਾ ਬੀਬੀ ਨਾਲ ਕਰਦਾ ਗੱਲ, ਹੂੰ ਪੰਗਾ ਤਾਂ ਪਊਗਾ, ਬੋਲੂਗੀ ਉਹ ਹੈ।
ਉਹ ਤਾਂ ਬੋਲਣਾ ਹੀ ਬੋਲਣਾ।
ਤੇ ਚੱਲ ਕੋਈ ਨਹੀਂ, ਵੇਖਣ ਵਾਲਾ ਹੋਊਗਾ ਕੰਮ ਵੀ ਕਿਵੇਂ ਹਨਾ। ਚੱਲ ਬੋਲਦੀ ਤਾਂ ਬੋਲਦੇ, ਤੇ ਤੂੰ ਵੀ ਮਾੜਾ ਜਾ ਕੇ ਮੈਨੂੰ ਸਪੋਰਟ ਕਰਦੀ ਉਹਨੂੰ ਹੈ।
ਹਾਂ ਹਾਂ
ਕਹਿ ਨਹੀਂ ਹੈਂ।
ਹਾਂ, ਚੱਲ ਚਾਹ ਪੀ ਲੈ ਤੂੰ, ਛੇਤੀ ਕਰ।
ਚੱਲ ਠੀਕ, ਚੱਲ ਠੀਕ ਹੈ।
ਹਾਂ, ਮੈਂ ਤਾਂ ਇਹਦਾ ਕੰਮ ਕਰ ਲਵਾਂ, ਅਜੇ ਕੰਮ ਹੀ ਨਹੀਂ ਨਿਬੜਦਾ।
ਤੇਰੇ ਕੰਮ ਹੀ ਨਹੀਂ ਨਿਬੜਦੇ।
ਹੋਰ ਕੀ ਕਰਾਂ ਚੱਲ।
ਹਾਂ, ਚੱਲ ਮਨਾ ਐ ਕਰ, ਚਾਹ ਪੀ ਕੇ ਬੀਬੀ ਕੋਲੇ ਚਲਾ ਜਾ, ਵੇਖਣ ਵਾਲਾ ਹੋਊਗਾ ਕੰਮ, ਬੀਬੀ ਬੋਲੂਗੀ ਬਹੁਤ ਆ ਕਿਉਂਕਿ ਅੜਬ ਹੈ। ਚੱਲ ਵੇਖੀ ਜਾਊ ਯਾਰ, ਜਿਹੜਾ ਕੁਝ ਹੁੰਦਾ ਉਹ। ਮੈਂ ਚਾਹ ਪੀ ਕੇ, ਤੂੰ ਐ ਕਰ, ਬੀਬੀ ਨੂੰ ਉਠਾ ਤਾਂ ਸਹੀ ਮੇਰੇ ਚਾਹ ਪੀਂਦਿਆਂ ਨੂੰ।
ਆਹੋ, ਉਠਾਉਣੀ ਆ।
ਚੱਲ ਠੀਕ ਆ।
ਹਾਏ, ਆ ਗਿਆ, ਪਰ ਐਸ ਵੇਲੇ ਹੁਣ ਕੀ ਲੈਣ ਜਾਣਾ? ਐਸ ਵੇਲੇ ਜਾ ਕੇ ਐਵੇਂ ਬਸ ਬੇਆਰਾਮ ਹੀ ਹੋਣਾ।
ਬੂਹਾ ਬੰਦ ਕਰਦਾ, ਜਵਾਕ ਬੈਠੇ ਬਾਹਰ, ਸੁਣ ਨਾ ਲਓ। ਬੀਬੀ ਉੱਠ ਪਾ, ਆ ਗਿਆ ਏ, ਤੂੰ ਹਜੇ ਸੁੱਤੀ ਪਈ ਏਂ?
ਨਹੀਂ ਸੁੱਤੀ ਪਈ, ਜਾਗਦੀ ਪਈ ਆਂ, ਮੈਂ ਸਾਰਾ ਕੁਝ ਸੁਣੀ ਜਾਂਦੀ।
ਹਾਂ, ਉੱਠ ਪਾ, ਤੇ ਉਹ ਚਾਹ ਤੂੰ ਪੀ ਲਈ ਉਹਨੇ ਤੇ ਹੁਣ ਚੱਲ ਆਪਾਂ ਚੱਲੀਏ।
ਦੁਪਹਿਰ ਨੂੰ ਚੜ੍ਹ ਗਈਆਂ ਨੇ, ਹੁਣ ਦੁਪਹਿਰ ਆਇਆ ਕੀ ਲੈਣ ਜਾਣਾ?
ਚੱਲ ਆਪਾਂ ਚਲੇ ਜਾਂਦੇ ਆਂ, ਉਹ ਜਵਾਕ ਵੀ ਵਿਚਾਰੇ ਉਹਨਾਂ ਦੇ ਆਏ ਬੈਠੇ ਨੇ, ਹੌਲੀ ਬੋਲ, ਜਵਾਕ ਬੈਠੇ ਬਾਹਰ।
ਕਿੱਥੇ ਜਵਾਕ ਬੈਠੇ ਨੇ?
ਉਹ ਕੱਲ ਜਿਹੜਾ ਇਹਨਾਂ ਦਾ ਮੁੰਡਾ ਨਹੀਂ ਆਇਆ ਸੀਗਾ, ਤੇ ਉਹ ਤਿਆਰ ਕਰਕੇ ਭੈਣਾਂ ਨੂੰ ਵੀ ਲੈ ਆਇਆ ਨਾਲ। ਉਹ ਕਹਿੰਦਾ
ਤੇ ਭੈਣਾਂ ਨੂੰ ਕਿੱਥੇ ਬਹਾਵਾਂਗੇ ਆਪਾਂ, ਜਵਾਕ ਆਏ ਬੈਠੇ ਨੇ।
ਆਹ ਕੱਲ ਇਹਨਾਂ ਦਾ ਮੁੰਡਾ ਨੀ ਵਿਆਹ ਕੇ ਗਿਆ ਸੀ ਆਪਾਂ ਨੂੰ, ਤੇ ਉਹ ਉਹਦੀਆਂ ਭੈਣਾਂ ਨੂੰ ਵੀ ਨਾਲ ਹੀ ਲੈ ਆਇਆ।
ਤੇ ਭੈਣਾਂ ਨੂੰ ਕਿੱਥੇ ਬਹਾਵਾਂਗੇ?
ਉਹਨਾਂ ਦੇ ਨਾ ਕੋਈ ਮਰਗ ਜਿਹੀ ਹੋ ਗਈ ਏ, ਤੇ ਉਹ ਕਹਿੰਦਾ ਮੇਰੀਆਂ ਭੈਣਾਂ ਨਿੱਕੀਆਂ ਨਿੱਕੀਆਂ ਆਈਆਂ ਤੇ ਘਰੇ ਕਿੱਥੇ ਰਹਿਣਗੀਆਂ, ਤੇ ਤੁਸੀਂ ਆਂਟੀ ਨਾਲ ਹੀ ਲਈ ਜਾਓ ਉਹਨਾਂ ਨੂੰ।
ਆਹ ਕਹਿੰਦੇ ਸਾਰਾ ਪਿੰਡ ਵਲ ਕੇ ਲੈ ਆਏ ਨੇ।
ਚੱਲ ਕੋਈ ਨੀ ਬੀਬੀ, ਨਿਆਣੀਆਂ ਆਈਆਂ ਬੈਠੀਆਂ ਜਾਂਦੀਆਂ, ਮੈਂ ਕਹਿ ਬੈਠੀ ਉਹਨਾਂ ਨੂੰ। ਬੀਬੀ, ਉਹਨਾਂ ਨੂੰ ਤਾਂ ਸੱਦਿਆ ਵਾ, ਉਹ ਤਾਂ ਤਾਂ ਚੱਲੇ ਨੇ, ਨਹੀਂ ਤਾਂ ਆਪਣੇ ਕੋਲ ਥੋੜਾ ਚੱਲੇ ਨੇ ਉਹ। ਉਹਨਾਂ ਨੇ ਜਾਣਾ ਸੀ ਕਹਿੰਦੇ, ਉਹ ਕਹਿੰਦੇ ਚੱਲ ਗੱਡੀ ਤੁਹਾਡੀ ਤੇ ਬੈਠੇ।
ਚੱਲ ਕੋਈ ਨੀ, ਨਿਆਣੀਆਂ ਨੇ, ਬਹਾ ਲਾਂਗੇ, ਖਾ।
ਹਾਂ, ਬੈਠੇ ਜਾਣਗੇ।
ਚਲੋ, ਮਜਬੂਰੀ ਹੈ ਅਗਲਿਆਂ ਦੀ।
ਹਾਂ।
ਆਪਾਂ ਨੂੰ ਸਮਝਣੀ ਚਾਹੀਦੀ, ਹਾਂ।
ਸਹੀ।
ਚੱਲ ਕੋਈ ਨੀ, ਲੈ ਚੱਲਾਂਗੇ। ਉਹਨੂੰ ਤਾਂ ਘੱਲ ਮੇਰੇ ਕੋਲ, ਇੰਨਾ ਟਾਈਮ ਗੱਡੀ ਧੋਣ ਤੇ ਲੱਗਦਾ?
ਨਹੀਂ।
ਵੜਿਆ ਨਹੀਂ ਸਵੇਰ ਦਾ ਮੇਰੇ ਕੋਲ।
ਉਹ ਨਾ ਪੈਸੇ ਦੇਣੇ ਸੀ ਗੱਡੀ ਵਾਲੇ ਦੇ ਥੋੜੇ ਜਿਹੇ, ਤੇ ਉਹ ਹਿਸਾਬ ਕਿਤਾਬ ਕਰਨ ਬਹਿ ਗਿਆ, ਤਾਂ ਉਹ ਕਹਿੰਦਾ ਮੈਨੂੰ ਟਾਈਮ ਲੱਗ ਗਿਆ।
ਚੱਲ ਘੱਲ ਫੇਰ ਉਹਨੂੰ।
ਹਾਂ ਵੀ ਮੈਂ ਭੇਜਦੀ ਆਂ।
ਘੱਲ ਉਹਨੂੰ, ਕਰਾਂ ਗੱਲ ਉਹਦੇ ਨਾਲ ਮੈਂ। ਤੂੰ ਤੇ ਟਾਈਮ ਲੱਗਦਾ, ਗੱਡੀਆਂ ਤੇ ਇੰਨਾ ਟਾਈਮ ਲੱਗਦਾ। ਪੈਸੇ ਦੇਣੇ ਸੀ, ਪੈਸੇ ਪਹਿਲਾਂ ਹੋਰ ਪਾਸੇ ਪੈਸੇ ਦੇਣ ਲੱਗ ਪੈਂਦਾ, ਉਹਨਾਂ ਦੇ ਪੈਸੇ। ਆ ਗਿਆ, ਲੱਗ ਗਿਆ ਟਾਈਮ ਤੇਰਾ।
ਚੱਲ ਕੋਈ ਨੀ, ਮਾਂ ਤੇ ਸੌਰੀ ਹੈ।
ਉਹ ਫੋਨ ਤੇ ਫੋਨ ਕਰੀ ਜਾਂਦੇ ਨੇ, ਸੁਖਮਨੀ ਸਾਹਿਬ ਦਾ ਤਾਂ ਭੋਗ ਪੈ ਗਿਆ, ਹੁਣ ਆਪਾਂ ਉੱਥੇ ਕੀ ਲੈਣ ਜਾਣਾ?
ਹੌਲੀ ਬੋਲ, ਬਾਹਰ ਜਵਾਕ ਬੈਠੇ ਨੇ ਤੇ ਹੌਲੀ ਬੋਲ।
ਹੌਲੀ ਤਾਂ ਮੈਂ ਬੋਲ ਪਾ।
ਅੱਛਾ, ਗੱਲ ਪਹਿਲਾਂ ਮੇਰੀ ਵੀ ਸੁਣ ਲੈ ਨਾ, ਵੀ ਮੇਰੀ ਸੁਣਦੀ ਤੂੰ? ਵੀ ਮੈਂ ਨਾ ਗਿਆ ਤੇ ਤੇਰੇ ਕੋਲ ਗੱਡੀ ਧਵਾਉਣ ਸੀ, ਤੇ ਆਪਾਂ ਹਾਲੇ ਥੋੜੇ ਦਿਨ ਹੋਏ ਗੱਡੀ ਲਈ ਨੂੰ, ਤੇ ਉਹ ਬੰਦੇ ਦੇ ਨਾ ਥੋੜਾ ਜਿਹਾ ਪੇਮੈਂਟ ਦਾ ਹਿਸਾਬ ਕਿਤਾਬ, ਉਹਨਾਂ ਨੇ ਉੱਥੇ ਕਾਗਜ਼ ਪੱਤਰ ਲਿਖਾਉਣ ਦਾ, ਐਫੀਡੇਵਿਟ ਵਗੈਰਾ, ਉਹ ਉੱਥੇ ਤਾਂ 2-2.5 ਘੰਟੇ ਮੇਰੇ ਉੱਥੇ ਲੈ ਗਏ। ਤੇ ਮੈਂ ਹੁਣ ਕੀ ਕਰਦਾ ਬੰਦਾ?
ਤੇ ਅੱਜ ਹੀ ਇਹ ਕੰਮ ਕਰਨਾ ਸੀ ਤੂੰ?
ਉਹ ਕਰਨਾ ਨਹੀਂ, ਉਹ ਮਿਲ ਗਏ ਉੱਥੇ ਉਹਨਾਂ ਨੂੰ, ਮੈਨੂੰ ਪਤਾ ਨਹੀਂ ਸੀ, ਮੈਂ ਐਵੇਂ ਇਕਰਾਰ ਕਰ ਬੈਠਾ ਉਹਨਾਂ ਨਾਲ।
ਤੇ ਹੁਣ ਉੱਥੇ ਰਹਿ ਕੀ ਗਿਆ? ਸਾਰਾ ਤਾਂ ਨਿਬੜ ਗਿਆ।
ਚੱਲ ਕੋਈ ਨਹੀਂ, ਪਾਰਟੀ ਉਹਨਾਂ ਸ਼ਾਮ ਨੂੰ ਸ਼ੁਰੂ ਕਰਨੀ, ਕੇਕ ਕੂਕ ਸ਼ਾਮ ਨੂੰ ਕੱਟਣਾ ਉਹਨਾਂ ਨੇ, ਤੇ ਆਪਾਂ ਉਦੋਂ ਜਾ
ਉਹ ਵਿਚਾਰਿਆਂ ਨੂੰ ਕੀ ਲੋਕਾਂ ਨੂੰ ਆਉਣਾ?
ਯਾਰ ਸਮਝਾ ਰਹੀ ਹਾਂ ਤੂੰ।
ਨਹੀਂ, ਹੁਣ ਪੈਸੇ ਵੀ ਦੇਣੇ ਜ਼ਰੂਰੀ ਸੀ ਨਾ, ਹੁਣ ਪੈਸਿਆਂ ਕਰਕੇ ਤਾਂ ਉਹਨੇ ਜਾਣਾ ਹੀ ਸੀਗਾ।
ਜਾਣਾ ਤੇ ਹੈਗਾ ਸੀ ਤੇ ਆਪਾਂ ਲੋਕਾਂ ਵਾਂਗੂ ਜਾਣਾ, ਆਪਦੇ ਵਾਲਾ ਹਿਸਾਬ ਤਾਂ ਨਾ ਹੋਇਆ। ਦੁਪਹਿਰ ਚੜ੍ਹ ਗਈ, ਆਲੇ ਦੁਆਲੇ ਉਡਾ ਕਰ ਲੋਕਾਂ ਵਾਂਗੂ।
ਚੱਲ ਕਰੀ।
ਉਹ ਗੁਰੂਆਂ ਦੀ ਮਿੱਟੀ ਲਾਉਣ।
ਚੱਲ।
ਚੱਲ ਕੋਈ ਨੀ,
ਤੂੰ ਚੱਲ, ਖੜੀ ਹੋ ਤੇ ਚੱਲ।
ਚੱਲ ਕੱਪੜੇ ਕੁਪੜੇ ਚੁੱਕੋ ਤੇ ਪਾਓ ਤੇ ਫਿਰ ਟੁਰੋ। ਟਾਈਮ ਨਾਲ ਆਇਆ ਜੇ।
ਚੱਲ ਕੋਈ ਨਹੀਂ, ਬਸ ਚੱਲਦੇ।
ਮੁੰਡਾ ਵੀ ਚਾਹ ਚੂਹ ਹੀ ਪੀ ਲਈ ਹੁਣ।
ਛੇਤੀ ਕਰ ਲਓ।
ਹਾਂ। ਨਹੀਂ ਨਹੀਂ, ਉਹਨੇ ਬਹਾਉਣਾ ਪੈਣਾ ਮਾੜਾ, ਬਸ ਕਰਕੇ ਤੇ ਚੱਲਦੇ ਆਂ। ਮਾੜਾ ਜਿਹਾ ਉਹਦਾ ਜਵਾਕ ਪਿੱਛੇ ਦਾ।
ਕੋਈ ਨੀ। ਤੁਸੀਂ ਚਲੋ।
ਕੋਈ ਨੀ, ਚੱਲ, ਮੇਰੇ ਦਿਲ 'ਚ ਹੀ ਹੈ। ਉੱਥੇ ਜਾ ਕੇ ਮੈਂ ਸਾਰੀਆਂ ਹੀ ਨਿਬੜਾਂਗੀ ਤੁਹਾਡੇ ਨਾਲ। ਜਿਹੜੀਆਂ ਕੀਤੀਆਂ ਮੈਂ ਸਾਰੀਆਂ ਖੋਲਣੀਆਂ ਨੇ। ਅੱਜ ਵੀ ਕਿੰਨਾ ਕੁਛ ਕੀਤੀ ਜਾਂਦੀ ਤੇ ਲੱਖ ਰੁਪਈਆ ਵੀ ਸਾਡੇ ਚੋਂ ਨਿਕਲਿਆ। ਮੈਨੂੰ ਕਹਿੰਦੇ ਨੇ ਅਰਬ ਅਰਬ ਤਾਂ ਮੇਰੇ ਪੁੱਤਰਾਂ ਨੇ ਨਾਲ ਬਣਾਇਆ, ਮੇਰੇ ਪੁੱਤ ਨੇ ਮੇਰੇ ਨਾਲ ਕੀਤੀ। ਕੋਈ ਨਹੀਂ, ਤੂੰ ਉੱਥੇ ਚੱਲ ਕੇ ਨਜਿੱਠਾਂਗੇ। ਮੈਂ ਕਿਹਾ ਚੱਲੋ, ਮੇਰੇ ਦਿਲ 'ਚ ਜਿਹੜੀ ਆਈ ਦੁਨੀਆ ਨਾ ਸਾਰਾ ਹੀ ਤਮਾਸ਼ਾ ਵੇਖੂਗੀ ਵੀ ਕੀ ਮਾਤਾ ਨੇ ਰੰਗ ਢੰਗ ਕੀਤਾ, ਮੇਰੇ ਨਾਲ ਧੋਖੀ, ਮੇਰੇ ਨਾਲ ਠੱਗੀਆਂ। ਅੱਜ ਸਭ ਕੁਝ ਹੀ ਲੱਭ ਗਿਆ।